Passport Stamping ਦਾ ਟਾਈਮ ਪੀਰੀਅਡ ਫਿਰ ਇਨਕਰੀਜ਼ ਹੋਣਾ ਸਟਾਰਟ ਹੋ ਗਿਆ, ਕਿਉਂਕਿ ਜਿਵੇਂ ਜਿਵੇਂ ਹੀ ਰਸ਼ ਪੈਣਾ ਸਟਾਰਟ ਹੋ ਜਾਂਦਾ ਤਾਂ ਐਮਬੈਸੀ ਦਾ ਜਿਹੜਾ ਟਾਈਮ ਪੀਰੀਅਡ ਆ, ਉਹ ਵੀ ਅੱਗੇ ਕਿਤੇ ਨਾ ਕਿਤੇ ਡਿਲੇ ਹੋਣਾ ਸਟਾਰਟ ਹੋ ਜਾਂਦਾ ਵਾ, ਕਿਉਂਕਿ ਪਹਿਲਾਂ ਜਦੋਂ ਰੂਲਸ ਚੇਂਜ ਹੋਏ ਸੀਗੇ ਨਵੰਬਰ ਦੇ ਸਟਾਰਟਿੰਗ 'ਚ, ਤਾਂ ਟਾਈਮ ਪੀਰੀਅਡ ਬਹੁਤ ਹੀ ਘੱਟ ਗਿਆ ਸੀ। 15-15 ਦਿਨਾਂ ਦੇ ਵਿੱਚ ਪਾਸਪੋਰਟ ਸਟੈਂਪ ਹੋ ਕੇ ਆਉਣੇ ਸਟਾਰਟ ਹੋ ਗਏ ਸੀਗੇ। ਸੋ ਖਾਸ ਕਰਕੇ ਜਿਹੜੇ ਲੋਕ ਵਿਜ਼ਟਰ ਵੀਜ਼ਾ ਜਾਂ ਓਪਨ ਵਰਕ ਪਰਮਿਟ ਦੇ ਜਿਨ੍ਹਾਂ ਦੇ ਵੀਜ਼ਾ ਆ ਚੁੱਕੇ ਹਨ, ਪਾਸਪੋਰਟ ਸਟੈਂਪਿੰਗ ਲਈ ਭੇਜ ਰਹੇ ਆ, ਤਾਂ ਉਹਨਾਂ ਨੂੰ ਇੱਕ ਰਿਕੁਐਸਟ ਹੈ ਕਿ ਜੇ ਤੁਸੀਂ ਆਪਦੀ ਟਿਕਟ ਕਰਵਾ ਰਹੇ ਆ ਤਾਂ ਘੱਟੋ ਘੱਟ 40 ਦਿਨ ਦਾ ਟਾਈਮ ਪੀਰੀਅਡ ਲੈ ਕੇ ਚੱਲਿਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਐਮਬੈਸੀ ਸਟੈਂਪਿੰਗ ਦੇ ਲਈ 30 ਤੋਂ 40 ਦਿਨਾਂ ਦਾ ਸਮਾਂ ਲੈ ਰਹੀ ਹੈ ਕਿ ਤੁਹਾਡੇ ਪਾਸਪੋਰਟ ਨੂੰ ਸਟੈਂਪ ਕਰਕੇ ਸਿਰਫ ਤੁਹਾਡੇ ਤੱਕ ਭੇਜਣ ਤੱਕ ਦਾ ਸਮਾਂ। ਜਿਹੜੇ ਸਟੂਡੈਂਟ ਨੇ, ਉਹਨਾਂ ਦਾ ਪਾਸਪੋਰਟ 20 ਤੋਂ 25 ਦਿਨਾਂ ਦੇ ਵਿੱਚ ਸਾਡੇ ਕੋਲ ਸਟੈਂਪ ਹੋ ਕੇ ਆ ਰਿਹਾ ਹੈ ਟਾਈਮ। ਸੋ ਜਿੰਨੇ ਵੀ ਕੈਂਡੀਡੇਟ ਵੀਜ਼ਾ ਵਾਲੇ ਆ, ਉਹ ਆਪਦੀ ਟਿਕਟ ਕਰਵਾਉਣ ਤੋਂ ਪਹਿਲਾਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖ ਲਿਓ ਕਿ ਆਪਣਾ ਉਨਾ ਕੁ ਸਫੀਸ਼ੀਐਂਟ ਟਾਈਮ ਪੀਰੀਅਡ ਹੋਵੇ ਕਿ ਤੁਸੀਂ ਪਾਸਪੋਰਟ ਕਲੈਕਟ ਕੀਤੇ ਬਿਨਾਂ ਟਰੈਵਲ ਨਹੀਂ ਕਰ ਸਕਦੇ, ਤਾਂ ਕਿ ਤੁਹਾਡੀ ਟਿਕਟ ਨਾ ਕੱਲ੍ਹ ਨੂੰ ਖਰਾਬ ਹੋਵੇ। ਸੋ ਇਹ ਚੀਜ਼ ਦਾ ਪਹਿਲਾਂ ਹੀ ਧਿਆਨ ਰੱਖਿਆ ਜਾਵੇ। ਜਾਂ ਇਸ ਤੋਂ ਬੈਸਟ ਐਡਵਾਈਸ ਇਹ ਹੈ ਕਿ ਜਦੋਂ ਤੁਹਾਡਾ ਪਾਸਪੋਰਟ ਰਿਸੀਵ ਹੋ ਜਾਂਦਾ ਜਾਂ ਉੱਥੋਂ ਡਿਸਪੈਚ ਹੋ ਜਾਂਦਾ, ਤੁਹਾਨੂੰ ਇੱਕ ਮੈਸੇਜ ਆ ਜਾਂਦਾ ਕਿ ਤੁਹਾਡਾ ਪਾਸਪੋਰਟ ਅਸੀਂ ਡਿਸਪੈਚ ਕਰਤਾ। ਤੁਸੀਂ ਆਪਣੀ ਇਹ ਟਿਕਟ ਉਦੋਂ ਹੀ ਲੈ ਕੇ ਜਾਓ, ਉਹ ਸਭ ਤੋਂ ਸੇਫੈਸਟ ਵੇ ਆ। Thank you.